ਲੋ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਛੋਟੀ ਜਿਹੀ ਅਲਮਾਰੀ 'ਚ ਕੱਪੜੇ ਕਿੱਦਾਂ ਰੱਖਣੇ ਆ। ਚਲੋ ਜੀ, ਵੀਡੀਓ ਸ਼ੁਰੂਆਤ ਕਰਦੇ ਆ। ਇੱਧਰ ਆਪਾਂ ਤੁਸੀਂ ਦੇਖ ਸਕਦੇ ਹੋ ਪੂਰਾ ਸੂਟ ਲਿਆ ਹੈ, ਸੁਨੀਲ ਦਾ ਸੂਟ ਹੈ ਇਹ ਵਾਲਾ। ਤੇ ਸੂਟ ਲੈ ਕੇ ਆਪਾਂ ਇਹਨੂੰ ਡਬਲ ਫੋਲਡ ਵਾਲਾ ਸੂਟ ਨੂੰ ਕਰ ਲੈਣਾ, ਫਿਰ ਇਸ ਤਰ੍ਹਾਂ ਤਹਿ ਲਗਾ ਦੇਣੀ ਹੈ ਇਹਦੀ। ਜਿਹੜੇ ਵੀ ਤੁਸੀਂ ਪਜਾਮਾ ਜਾਂ ਸਲਵਾਰ ਜਾਂ ਪੈਂਟ ਕਿਸੇ ਦੀ ਵੀ ਤਹਿ ਲਾਣੀ, ਉਹ ਪੁੱਠੇ ਕਰਕੇ ਲਗਾਉਣੀ ਹੈ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਇਹਨੂੰ ਪੁੱਠੇ ਕਰਕੇ ਤਹਿ ਲੱਗੇ ਲਗਾਉਣ। ਚੰਗੀ ਤਰ੍ਹਾਂ ਤਹਿ ਲਗਾ ਕੇ ਤੇ ਜਿਹੜੇ ਪਜਾਮੇ ਦੇ ਇੱਕ ਸਾਈਡ ਉਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਹੈ। ਤੇ ਜਿਹੜਾ ਆਪਣਾ ਸੂਟ ਆਪਾਂ ਤਹਿ ਲਾ ਕੇ ਰੱਖਿਆ, ਇਹ ਦੂਜੇ ਪਜਾਮੇ ਆ ਜਿਹੜਾ ਹੈਗਾ ਨਾ, ਉਹਦਾ ਪੈਰ ਉੱਥੇ ਆਪਾਂ ਰੱਖ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੋਹਾਂ ਨੂੰ ਇੱਦਾਂ ਇਕੱਠੇ ਕਰਨ ਤੋਂ ਬਾਅਦ ਜਿਹੜੀ ਪਜਾਮੇ ਦੀ ਲਾਸਟਿਕ ਹੁੰਦੀ ਉਹ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਲਾਸਟਿਕ ਨੂੰ ਪਜਾਮੇ ਦੇ ਵਿੱਚੋਂ ਕੱਢ ਦੇਣਾ ਹੈ। ਸਾਰੇ ਦੇਖ ਤੁਸੀਂ ਦੇਖ ਸਕਦੇ ਹੋ ਵੀ ਕੱਪੜਾ ਆਪਣਾ ਇੱਕ ਤਾਂ ਪਜਾਮਾ ਆਪਣਾ ਸਿੱਧਾ ਹੋ ਜਾਣਾ, ਸਿੱਧੀ ਤਹਿ ਲੱਗ ਜਾਣੀ ਸਾਰੇ ਨੂੰ। ਤੇ ਆਹ ਦੇਖੋ ਕਿੰਨਾ ਛੋਟਾ ਜਿਹਾ ਆਪਣੇ ਕੱਪੜਾ ਤਹਿ ਲੱਗ ਗਈ, ਪਰਸ ਵਾਂਗੂ ਬਣ ਗਿਆ। ਤੇ ਜਿਹੜੀ ਇਹ ਸਾਈਡ ਦੀ ਤੁਸੀਂ ਪੋਕਟ ਦੇਖ ਸਕਦੇ ਹੋ ਹੈਗੀ, ਇਹਦੇ ਵਿੱਚ ਤੁਸੀਂ ਆਪਣਾ ਦੁਪੱਟਾ ਵਗੈਰਾ ਤਹਿ ਲਗਾ ਕੇ ਨਾਲ ਰੱਖ ਸਕਦੇ ਹੋ, ਉਹ ਵੀ ਆਪਾਂ ਤੁਹਾਨੂੰ ਦੱਸਿਆ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਸਲਵਾਰ ਸੂਟ ਨੂੰ ਜਦੋਂ ਆਪਾਂ ਤਹਿ ਲਾਣੀ, ਕਮੀਜ਼ ਦੀ ਤਹਿ ਮੈਂ ਲਗਾ ਲਈ ਹੈ ਸਿੰਪਲ, ਜਿੱਦਾਂ ਆਪਾਂ ਲਗਾਈ ਦੀ ਹੈ ਸਲਵਾਰ ਨੂੰ, ਇਸ ਤਰ੍ਹਾਂ ਆਪਾਂ ਤਹਿ ਲਗਾ ਲੈਣੀ। ਤੁਸੀਂ ਦੇਖ ਸਕਦੇ ਹੋ ਤਹਿ ਲਗਾਉਣ ਤੋਂ ਬਾਅਦ ਜਿਹੜੀ ਸਲਵਾਰ ਦਾ ਪਹੁੰਚ ਆ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਪੂਰੀ ਸਲਵਾਰ ਆਪਣੀ ਇਸ ਤਰ੍ਹਾਂ ਪਹੁੰਚ ਵਿੱਚੋਂ ਕੱਢ ਲੈਣੀ ਤੇ ਜਿਹੜੇ ਕੱਪੜੇ ਨੂੰ ਆਪਾਂ ਕਮੀਜ਼ ਨੂੰ ਤਹਿ ਲਾਈ ਸੀ, ਉਹ ਵੀ ਇਹਦੇ ਵਿੱਚ ਇਸ ਤਰ੍ਹਾਂ ਐਡਜਸਟ ਕਰ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਆਪਣਾ ਸੂਟ ਪੂਰਾ ਗਰਮ ਤੇ ਕਿੰਨੇ ਛੋਟੇ ਤਹਿ ਲੱਗ ਗਈ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਤੇ ਜਦੋਂ ਵੀ ਆਪਾਂ ਕਮੀਜ਼ ਦੀ ਤਹਿ ਲਗਾਣੀ, ਕਿਸ ਤਰ੍ਹਾਂ ਲਗਾਣੀ, ਉਹ ਤੁਹਾਨੂੰ ਦੱਸਦੇ ਹਾਂ। ਕਮੀਜ਼ ਦੇ ਨਾ ਸਾਈਡਾਂ ਤੇ ਇਸ ਤਰ੍ਹਾਂ ਫੜ ਲੈਣੀ ਹੈ। ਫੜਨੇ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਘੁਮਾ ਦੇਣੀ ਹੈ। ਘੁਮਾਉਣ ਤੋਂ ਬਾਅਦ ਤੇ ਲਓ ਜੀ, ਆਪਣੀ ਕਮੀਜ਼ ਦੀ ਵੀ ਬੜੀ ਵਧੀਆ ਤੇ ਸਿੰਪਲ ਤਰੀਕੇ ਨਾਲ ਤਹਿ ਲੱਗ ਗਈ ਹੈ। ਤੇ ਇੱਧਰ ਗਰਮ ਪਜਾਮੇ ਦੀ ਤਹਿ ਲਗਾਉਣੀ ਬੜੀ ਔਖੀ ਹੋ ਜਾਂਦੀ, ਬਟ ਆਪਾਂ ਬਹੁਤ ਸੌਖੇ ਢੰਗ ਨਾਲ ਤੇ ਏਡੇ ਵੱਡੇ ਗਰਮ ਪਜਾਮੇ ਬਿਲਕੁਲ ਛੋਟੇ ਪਜਾਮਾ ਵਾਂਗੂ ਤਹਿ ਲਗਾ ਦੇਣੀ ਆ। ਦੇਖ ਸਕਦੇ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਡਬਲ ਫੋਲਡ ਕਰਨ ਤੋਂ ਬਾਅਦ ਕੀ ਕਰਨਾ, ਡਬਲ ਕਰਕੇ ਤੇ ਪਲਾਸਟ ਜਿਹੜੀ ਆਪਣੀ ਲਾਸਟਿਕ ਹੈਗੀ ਨਾ ਪਜਾਮੇ ਦੀ, ਉਹਦੇ ਵਿੱਚੋਂ ਆਪਾਂ ਇਹਨੂੰ ਜਿੰਨੀ ਵੀ ਤਹਿ ਪੁੱਠੀ ਬੰਨੇ ਲਗਾਈ ਸਾਰੀ ਕੱਢ ਦੇਣੀ ਹੈ ਤੇ ਆਪਣੀ ਬਿਲਕੁਲ ਛੋਟੀ ਪੋਕਟ ਟਾਈਮ ਤਹਿ ਲੱਗ ਕੇ ਤਿਆਰ ਹੋ ਜਾਣੀ ਹੈ। ਤੁਸੀਂ ਦੇਖ ਸਕਦੇ ਹੋ। ਤੇ ਥੋੜ੍ਹੀ ਅਲਮਾਰੀ 'ਚ ਵੀ ਨਹੀਂ ਬਹੁਤ ਘੱਟ ਤਹਿ ਘੇਰਨੀ ਹੈ, ਜਦੋਂ ਕਿ ਅਲਮਾਰੀ ਆਪਣੀ ਫੁੱਲ ਹੋ ਜਾਂਦੀ ਕੱਪੜੇ। ਆਪਾਂ ਛੋਟੀ ਅਲਮਾਰੀ ਤੁਹਾਨੂੰ ਦੱਸਾਂਗੇ, ਬਿਲਕੁਲ ਸੈੱਟ ਹੋ ਜਾਣੀ ਅਲਮਾਰੀ ਤੁਹਾਡੀ। ਆਹ ਦੇਖ ਸਕਦੇ ਹੋ, ਇਹ ਵੀ ਤਹਿ ਲਗਾ ਲੱਗ ਗਈ। ਲੋ ਜੀ, ਤੇ ਪੂਰੀ ਬਾਜੂ ਵਾਲੀ ਜਿਹੜੀ ਹੈਗੀ ਹੈ ਸ਼ਰਟ, ਆਪਾਂ ਉਹਨੂੰ ਲੱਗਿਆ ਕਰਨ। ਤੁਸੀਂ ਸਟ੍ਰੈਚੇਬਲ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਦੇਖੋ ਜੀ, ਆਪਾਂ ਡਬਲ ਥ੍ਰੀ ਫੋਲਡ ਕਰ ਲੈਣਾ ਹੈ। ਤੇ ਫੋਲਡ ਕਰਨ ਤੋਂ ਬਾਅਦ ਜਿਹੜੇ ਇੱਕ ਸਾਈਡ ਦੀ ਬਾਂਹ ਹੈਗੀ ਆ, ਆਪਾਂ ਉਹਨੂੰ ਇਹਦੇ ਵਿੱਚ ਰੱਖ ਕੇ ਤੇ ਇਹਨੂੰ ਦੂਜੇ ਬੰਨੇ ਨਹੀਂ ਰੱਖਣੀ ਬਾਂਹ, ਦੂਜੇ ਬੰਨੇ ਅੱਧੀ ਰਹਿਣ ਦੇਣੀ, ਗੋਲ ਗੋਲ ਫੋਲਡ ਕਰ ਲੈਣੀ। ਫੋਲਡ ਕਰਕੇ ਤੇ ਤੁਸੀਂ ਦੇਖ ਸਕਦੇ ਜਿਹੜੀ ਸਟ੍ਰੈਚੇਬਲ ਕਮੀਜ਼ ਹੈ, ਜਿਹੜੀ ਸਟ੍ਰੈਚੇਬਲ ਕਮੀਜ਼ ਹੈ ਨਾ, ਇਹਨੂੰ ਬਾਂਹ ਨੂੰ ਆਪਾਂ ਸਿੱਧੀ ਕਰਨ ਤੋਂ ਬਾਅਦ ਫਿਰ ਇਹਦੇ ਉੱਤੇ ਦੁਬਾਰਾ ਫੋਲਡ ਕਰ ਦੇਣਾ। ਤੇ ਦੇਖੋ ਬਾਂਹ ਇਹਦੇ ਵਿੱਚੋਂ ਲੰਘਾ ਦੇਣੀ ਤੇ ਆਪਣੀ ਕਿੰਨੀ ਸੋਹਣੀ ਤੇ ਕਿੰਨੀ ਛੋਟੀ ਜਿਹੀ ਇਹ ਤਹਿ ਬਣ ਕੇ ਤਿਆਰ ਹੋ ਗਈ ਹੈ ਕੱਪੜੇ ਦੀ। ਤੇ ਲਓ ਜੀ, ਇੱਥੇ ਗਰਮ ਕੁੜਤਾ, ਗਰਮ ਕੁੜਤੇ ਨੂੰ ਆਪਾਂ ਬਹੁਤ ਵਧੀਆ ਢੰਗ ਨਾਲ ਤੇ ਸਿੰਪਲ ਤਰੀਕੇ ਨਾਲ ਤਹਿ ਲਾਵਾਂਗੇ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਵਿਛਾ ਲਿਆ, ਫਿਰ ਇਹਨੂੰ ਇੱਦਾਂ ਇੱਦਾਂ ਜਿੱਥੇ ਤੱਕ ਇਹਦੇ ਚਾਕ ਹੈ ਨਾ, ਉੱਥੇ ਤੱਕ ਫੋਲਡ ਕਰ ਦੇਣਾ। ਫਿਰ ਆਪਾਂ ਜੇ ਜਿੱਦਾਂ ਸਿੰਪਲ ਤਹਿ ਲਗਾਉਂਦੇ, ਉਸ ਤਰ੍ਹਾਂ ਆਪਾਂ ਤਹਿ ਲਗਾ ਲੈਣੀ। ਤਹਿ ਲਗਾਉਣ ਤੋਂ ਬਾਅਦ ਜਿਹੜੇ ਤੇ ਆਪਣੇ ਇਸ ਗਲ ਵਾਲੀ ਸਾਈਡ ਨਾ ਆਪਾਂ ਦੋ ਬੈਕ ਸਾਈਡ ਫੋਲਡ ਕਰਾਂ, ਗਲ ਵਾਲੀ ਸਾਈਡ ਵਾਲਾ ਸਾਈਡ ਜਿਹੜੀ ਹੈਗੀ ਨਾ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਐਡਜਸਟ ਕਰ ਦੇਣੀ। ਤੁਸੀਂ ਦੇਖ ਸਕਦੇ ਹੋ ਤੈਅ ਬਹੁਤ ਪੱਕੀ ਲੱਗ ਜਾਣੀ, ਜਿੰਨੀ ਮਰਜ਼ੀ ਤੁਹਾਡੀ ਤੈਅ ਕੱਪੜੇ ਡਿੱਗੇ, ਜਿੰਨੀ ਵੀ ਤੈਅ ਲਗਾਈਆਂ ਸਾਰੀਆਂ ਤੈਅ ਐਨ ਸਹੀ ਰਹਿਣੀਆਂ, ਬਿਲਕੁਲ ਤੈਅ ਖੁੱਲ੍ਹਣੀ ਨਹੀਂ ਹੈਗੀ। ਚਲੀਏ ਜੀ ਅਗਲੀ ਉਹਦੇ ਵੱਲ ਚੱਲਦੇ ਆ। ਆਪਣੇ ਪਾਸ ਕੋਟ ਹੁੰਦੇ ਆ, ਕੋਟਾਂ ਨੂੰ ਤੈਅ ਲਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਕੋਟ ਹੋ ਗਈ, ਜੈਕਟ ਹੋ ਗਈ, ਹੈ ਨਾ। ਸਿੰਪਲ ਜਿਹਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਨੂੰ ਪਹਿਲਾਂ ਫੋਲਡ ਕਰ ਲੈਣਾ, ਬਾਹਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਫਿਰ ਕੋਟ ਜਿਹੜੀ ਹੈਗੀ ਆ ਬਾਜੂ ਦੇ ਵਿੱਚ ਪਾ ਦੇਣੀ ਆ ਬਾਹਾਂ, ਅਤੇ ਪਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਵੀ ਫੋਲਡ ਕਰ ਸਕਦੇ ਹੋ, ਵਿੱਚ ਵੀ ਪਾ ਸਕਦੇ, ਅਤੇ ਕੋਟ ਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਐਡਜਸਟ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਵਧੀਆ ਭਾਰੀ ਜੈਕਟ ਦੇਖੋ ਕਿੰਨੀ ਹਲਕੀ ਜਿਹੀ 'ਚ ਆਪਣੀ ਐਡਜਸਟ ਹੋ ਗਈ ਹੈ ਨਾ, ਇਹਦੀ ਤੈਅ ਲੱਗ ਗਈ ਹੈ। ਚਲੀਏ ਜੀ ਅਗਲੀ ਵਾਰ ਚੱਲ। ਤੇ ਤੁਸੀਂ ਦੇਖ ਸਕਦੇ ਆਪਾਂ ਟੀ-ਸ਼ਰਟ ਨੂੰ ਨਾ ਇਸ ਤਰ੍ਹਾਂ ਪਹਿਲਾਂ ਵਿਛਾ ਲੈਣਾ, ਫਿਰ ਇਹਦੀ ਨੈਕ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਸਾਈਡਾਂ 'ਤੇ ਇਸ ਤਰ੍ਹਾਂ ਤੈਅ ਲਾ ਦੇਣੀ, ਬਾਹਾਂ ਬਾਹਰਲੀ ਸਾਈਡ ਹੀ ਰਹਿਣ ਦੇਣੀ, ਤੁਸੀਂ ਦੇਖ ਸਕਦੇ ਹੋ। ਫਿਰ ਬਾਅਦ ਵਿੱਚ ਆਪਾਂ ਬੈਕ ਥੱਲੇ ਵਾਲੀ ਸਾਈਡ 'ਤੇ ਇਸ ਤਰ੍ਹਾਂ ਫੋਲਡ ਕਰਨਾ, ਜਿਹੜੀ ਦੂਜੀ ਬਾਂਹ ਉਹਨੂੰ ਇਸ ਵਾਲੀ ਤੈਅ ਦੇ ਵਿੱਚ ਲੰਘਾ ਦੇਣਾ ਅਤੇ ਜਿਹੜੀ ਦੂਈ ਬਾਂਹ ਉਹਨੂੰ ਦੂਸਰੀ ਵਾਲੀ ਤੈਅ ਦੇ ਵਿੱਚ ਲੰਘਾ ਦੇਣਾ ਅਤੇ ਆਪਣੀ ਬਹੁਤ ਵਧੀਆ ਕਮੀਜ਼ ਬਣ ਕੇ, ਸੋਰੀ ਕਮੀਜ਼ ਨਹੀਂ, ਆਪਣੀ ਬਹੁਤ ਸੋਹਣੀ ਤੈਅ ਲੱਗ ਕੇ ਤਿਆਰ ਹੋ ਜਾਣੀ ਹੈ। ਜਿੱਦਾਂ ਮਰਜ਼ੀ ਤੁਸੀਂ ਇੱਧਰ ਉੱਧਰ ਸਿੱਟੋ, ਬਿਲਕੁਲ ਬੈਸਟ ਤੈਅ ਹੈ ਇਹ ਵਾਲੀ। ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਜਿਹੜੀ ਆਪਣੀਆਂ ਸੋਕਸ ਹੁੰਦੀਆਂ ਨਾ, ਇੱਧਰ ਉੱਧਰ ਬਿਖਰੀਆਂ ਰਹਿੰਦੀਆਂ, ਉਹਨਾਂ ਨੂੰ ਤੈਅ ਬਹੁਤ ਸਿੰਪਲ ਤਰੀਕੇ ਨਾਲ ਲਾ ਸਕਦੇ ਤੁਸੀਂ ਦੇਖ ਸਕਦੇ ਸੋਕਸ ਦੇ ਉੱਤੇ ਸੋਕਸ ਰੱਖ ਕੇ ਉਹਨੂੰ ਇਸ ਵਾਲੀ ਸੋਕਸ ਦੇ ਵਿੱਚ ਹੀ ਲੰਘਾ ਦੇਣਾ ਅਤੇ ਦੂਜੀ ਨੂੰ ਇਸ ਸੋਕਸ ਦੇ ਵਿੱਚ ਹੀ, ਅਤੇ ਆਪਣੀ ਬਹੁਤ ਵਧੀਆ ਤੈਅ ਲੱਗ ਕੇ ਵਧੀਆ ਹੋਈ, ਨਾ ਜਰਾਬਾਂ ਗੁੰਮਦੀਆਂ ਨਾ ਵਾਸਤਾ ਹੈ। ਇੱਥੇ ਤੁਸੀਂ ਦੇਖ ਸਕਦੇ ਆਪਾਂ ਡਬਲ ਕੰਬਲ ਹੈ, ਕੰਬਲ ਨੂੰ ਆਪਾਂ ਕੀ ਕਰਨਾ, ਸੋਰੀ ਸਿੰਗਲ ਕੰਬਲ ਹੈ, ਅਤੇ ਕੰਬਲ ਨੂੰ ਆਪਾਂ ਪਹਿਲਾਂ ਉਲਟੀ ਬੰਨੇ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਅਤੇ ਆਪਾਂ ਇਸ ਤਰ੍ਹਾਂ ਇਹਦੀ ਤੈਅ ਲਾ ਦੇਣੀ ਦੋਨਾਂ ਸਾਈਡ 'ਤੇ। ਭਾਰੀ ਤੋਂ ਭਾਰੀ ਕੰਬਲ ਤੁਸੀਂ ਬਹੁਤ ਸਿੰਪਲ ਅਤੇ ਆਸਾਨ ਤਰੀਕੇ ਨਾਲ ਇਸ ਤਰ੍ਹਾਂ ਤੈਅ ਲਾ ਸਕਦੇ ਹੋ, ਥੋੜ੍ਹੀ ਤੈਅ ਬਿਲਕੁਲ ਨਹੀਂ ਖੁੱਲ੍ਹਣੀ ਹੈਗੀ। ਅਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ, ਜਿਹੜਾ ਉੱਤੇ ਵਾਲਾ ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਪਾ ਦੇਣਾ। ਦੇਖੋ ਜੀ, ਇੱਕ ਤਾਂ ਤੁਹਾਡਾ ਤਕੀਆ ਤਿਆਰ ਹੋ ਜਾਣਾ, ਦੂਜਾ ਤੁਹਾਡਾ ਬਹੁਤ ਹੀ ਵਧੀਆ ਤੈਅ ਲੱਗ ਜਾਣੀ ਹੈ। ਚਲੀਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੀ ਜੀਨ ਦੀਆਂ ਪੈਂਟਾਂ ਤੈਅ ਲਾਉਣੀਆਂ ਔਖੀ ਹੋ ਜਾਂਦੀ ਹੈ ਨਾ। ਜਿਹੜੀ ਜੀਨ ਦੀਆਂ ਦੋਨੇ ਲੱਤਾਂ ਹੈ ਨਾ, ਤੁਸੀਂ ਜਿਹੜੀ ਇਹ ਲੱਕ ਵਾਲੀ ਸਾਈਡ ਨਾ ਉਹਦੇ ਉਹਦੇ ਵਿੱਚ ਇਸ ਤਰ੍ਹਾਂ ਪਾ ਦੇਣੀ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਸਿੰਪਲ ਢੰਗ ਢੰਗ ਨਾਲ ਥੋੜ੍ਹੀ ਇਹ ਵਾਲੀ ਜੀਨ ਦੀ ਪੈਂਟ ਦੀ ਤੈਅ ਆਸਾਨੀ ਨਾਲ ਲੱਗ ਕੇ ਤਿਆਰ ਹੋ ਜਾਣੀ ਹੈ। ਅਤੇ ਜਿੰਨੇ ਵੀ ਅਸੀਂ ਕੱਪੜੇ ਤੈਅ ਲਾਏ ਆ ਦੇਖ ਸਕਦੇ ਹੋ, ਹੁਣ ਆਪਾਂ ਇਹਨਾਂ ਨੂੰ ਅਲਮਾਰੀ ਦੇ ਵਿੱਚ ਰੱਖਾਂਗੇ। ਛੋਟੀ ਤੋਂ ਛੋਟੀ ਅਲਮਾਰੀ ਦੇ ਵਿੱਚ ਕਿਸ ਤਰ੍ਹਾਂ ਸੈੱਟ ਕਰਨੇ ਤੁਹਾਡੇ ਨਾਲ ਅੱਜ ਸ਼ੇਅਰ ਲੱਗੇ ਹਾਂ ਕਰਨ। ਅਤੇ ਆਹ ਦੇਖ ਸਕਦੇ ਅਲਮਾਰੀ ਦੇ ਵਿੱਚ ਕੱਪੜੇ ਰੱਖਣੇ ਮੈਂ ਸਟਾਰਟ ਕਰ ਦਿੱਤੇ। ਦੂਜੀ ਗੱਲ ਇਹ ਹੈ ਕਿ ਹੋਰ ਵੀ ਬਹੁਤ ਸਾਰੇ ਕੱਪੜਿਆਂ ਦੀ ਮੈਂ ਤੈਅ ਲਗਾਈ ਸੀਗੀ ਅਤੇ ਉਹ ਵਾਲੇ ਕੱਪੜੇ ਮੈਂ ਹੁਣ ਉਹ ਵੀ ਵਿੱਚ ਐਡਜਸਟ ਕਰਾਂਗੀ, ਉਹ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਹੈਗੀ। ਅਤੇ ਜਿੱਦਾਂ ਮਰਜ਼ੀ ਤੁਸੀਂ ਇਹਦੇ ਵਿੱਚ ਕੱਪੜੇ ਰੱਖੋ, ਕੋਈ ਵੀ ਪਰੇਸ਼ਾਨੀ ਨਹੀਂ ਹੋਣੀ ਹੈਗੀ। ਤੁਸੀਂ ਦੇਖ ਸਕਦੇ ਜਿਹੜੇ ਮੈਂ ਆਹ ਤੈਅ ਵੀ ਲਗਾਈ ਹੋਈ ਹੈ ਨਾ ਕੱਪੜਿਆਂ ਦੇ ਇਲਾਵਾ ਕੰਬਲਾਂ ਦੀ, ਉਹ ਵੀ ਮੈਂ ਇਹਦੇ ਵਿੱਚ ਤੁਹਾਨੂੰ ਰੱਖ ਕੇ ਦੱਸਾਂਗੀ। ਆਹ ਜਿਹੜੇ ਅਲੱਗ ਕੱਪੜਿਆਂ ਦੀ ਮੈਂ ਤੈਅ ਲਗਾਈ ਸੀ ਉਹ ਸੀਗੇ। ਅਤੇ ਇੱਦਾਂ ਵੀ ਨਹੀਂ ਹੈਗੇ ਵੀ ਤੁਹਾਡੇ ਕੱਪੜੇ ਡਿੱਗ ਜਾਣੇ ਜਾਂ ਮੈਸੀ ਹੋ ਜਾਣੇ, ਬਿਲਕੁਲ ਨਹੀਂ। ਆਹ ਦੇਖ ਸਕਦੇ ਹੋ ਕੰਬਲ ਨੂੰ ਤੁਸੀਂ ਡਬਲ ਕਰਕੇ ਜਿੱਦਾਂ ਮਰਜ਼ੀ ਇਹਦੇ ਵਿੱਚ ਐਡਜਸਟ ਕਰ ਸਕਦੇ ਹੋ, ਸਾਈਡਾਂ 'ਤੇ ਵੀ ਰੱਖ ਕੇ ਤੁਸੀਂ ਦੋ ਕੰਬਲ, ਵੱਡੇ ਕੰਬਲ ਵੀ ਰੱਖ ਸਕਦੇ ਹੋ। I hope ਤੁਹਾਨੂੰ ਅੱਜ ਦੀ ਟਿਪ ਵਧੀਆ ਲੱਗੀ ਹੋਗੀ। ਜੇ ਤੁਹਾਨੂੰ ਵੀਡੀਓ ਜ਼ਿਆਦਾ ਹੋਰ ਵੀ ਵਧੀਆ ਲੱਗਦੀਆਂ ਹੈਗੀਆਂ ਤਾਂ ਤੁਸੀਂ ਚੈਨਲ ਤੇ ਜਾ ਕੇ ਚੈੱਕ ਆਊਟ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching ਤੇ ਇਸੇ ਤਰ੍ਹਾਂ ਵੀਡੀਓ ਨੂੰ ਆਪਣਾ ਪਿਆਰ ਦਿੰਦੇ ਰਹੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।